ਜਿੰਨੇ ਵੀ ਸਾਡੇ ਖਡੂਰ ਸਾਹਿਬ ਹਲਕੇ ਦੇ, ਤਰਨਤਾਰਨ ਹਲਕੇ ਦੇ ਜਿੰਨੇ ਵੀ ਪਿੰਡ ਪੈਂਦੇ ਆ, ਸ਼ਹਿਰ ਪੈਂਦੇ, ਵਾਰਡਾਂ ਪੈਂਦੀਆਂ, ਅੱਜ ਅਸੀਂ ਇਸ ਇਲਾਕੇ ਦੇ ਵਿੱਚ ਅੱਜ ਭਰਤੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਲਗਭਗ ਅੱਜ ਅਸੀਂ ਆਪਣਾ 200 ਦੇ ਕਰੀਬ ਜਿਹੜਾ ਮੇਨ ਵਰਕਰ ਸੱਦਿਆ, ਕਿਉਂਕਿ ਜ਼ਿੰਮੇਵਾਰ ਸੱਦੇ ਆ। ਜ਼ਿੰਮੇਵਾਰ ਆਪੋ ਆਪਣੀਆਂ ਪਿੰਡਾਂ ਦੇ ਵਿੱਚ ਕਾਪੀਆਂ ਲੈ ਕੇ ਜਾਣਗੇ, ਹਰ ਘਰ ਦਾ ਦਰਵਾਜ਼ਾ ਖੜਕਾਉਣਗੇ, ਦਰਵਾਜ਼ਾ ਖੜਕਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾਉਣ ਲਈ ਉਹਨਾਂ ਨੂੰ ਪ੍ਰੇਰਿਤ ਕਰਨਗੇ ਤੇ ਮੈਂਬਰ ਬਣਾਵਾਂਗੇ। ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਕਿ ਹਰ ਘਰ ਤੱਕ ਪਹੁੰਚ ਕੀਤੀ ਜਾਵੇ, ਹਰ ਇੱਕ ਨੂੰ ਮੌਕਾ ਦਿੱਤਾ ਜਾਵੇ, ਇਹਦੇ ਵਿੱਚ ਕਿਸੇ ਵੀ ਜਾਤ ਪਾਤ ਦਾ, ਕਿਸੇ ਵੀ ਧਰਮ ਦਾ ਕੋਈ ਫਰਕ ਨਹੀਂ ਰੱਖਿਆ ਜਾਊਗਾ, ਹਰ ਇੱਕ ਨੂੰ ਮੌਕਾ ਦਿੱਤਾ ਜਾਊਗਾ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਬਣਦੀ ਆ, ਉਦੋਂ ਵੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੇ ਅੱਜ ਵੀ ਸਾਡਾ ਇੱਕੋ ਏਜੰਡਾ ਵਾ ਵੀ ਹਰ ਧਰਮ ਨੂੰ ਮੌਕਾ ਦਿੱਤਾ ਜਾਵੇ ਵੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣੇ ਤੇ ਆਉਣ ਵਾਲੀ ਜਿਹੜੀ 27 ਦੀ ਜਿਹੜੀ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ, ਤਾਂ ਜੋ ਅੱਜ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ, ਇੱਕੋ ਇੱਕ ਪਾਰਟੀ ਆ ਜਿਹੜੀ ਮਜ਼ਲੂਮਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬ ਭਾਈਚਾਰੇ ਦੀ, ਇੰਡਸਟਰੀਲਿਸਟ ਦੀ, ਵਪਾਰਕ ਅਦਾਰਿਆਂ ਵਾਲਿਆਂ ਦੀ ਲੜਾਈ ਲੜਨ ਵਾਲੀ ਆ। ਅੱਜ ਬਹੁਤ ਵੱਡੀ ਲੋੜ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਕੇ ਵਿਖਾਉਂਦਾ। ਅੱਜ ਸਰਕਾਰ ਭਾਵੇਂ ਆਪ ਪਾਰਟੀ ਨੇ ਬਣਾਈ ਆ, ਪਰ ਜਦੋਂ ਸਰਕਾਰ ਬਣਾਉਣੀ ਉਦੋਂ ਬਹੁਤ ਵੱਡੇ ਵਾਅਦੇ ਕੀਤੇ ਗਏ ਆ। ਉਹਨਾਂ ਵਾਅਦਿਆਂ ਨੂੰ ਕੀ ਅੱਜ ਪੰਜਾਬ ਦੇ ਵਿੱਚ ਐਡਾ ਮਾਹੌਲ ਖਰਾਬ ਹੋ ਗਿਆ, ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਰਹਿ ਗਈ। ਪੰਜਾਬ ਦੇ ਵਿੱਚ ਬਹੁਤ ਵੱਡਾ ਅੱਜ ਹਰ ਇੱਕ ਮਾਂ-ਬਾਪ ਨੂੰ ਫਿਕਰ ਆ ਕਿ ਮੇਰਾ ਬੇਟਾ, ਮੇਰੀ ਬੇਟੀ ਸੁੱਖ ਸ਼ਾਂਤੀ ਨਾਲ ਘਰ ਪਹੁੰਚ ਜਾਵੇ। ਕਾਨੂੰਨ ਇਹੋ ਜਿਹੇ ਹਾਲਾਤ ਹੋ ਗਏ ਆ, ਤੁਸੀਂ ਪ੍ਰੈਸ ਵਾਲੇ ਰੋਜ਼ ਸੁਣਦੇ ਜੇ ਕਿ ਅੱਜ ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ ਹੈ। ਕੋਈ ਭੈਣ ਨੂੰ, ਨੌਜਵਾਨ ਨੂੰ, ਬਜ਼ੁਰਗਾਂ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ, ਆਓ ਤਗੜੇ ਹੋ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੀਏ ਤੇ ਆ ਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਾਈਏ।
ਸ਼੍ਰੋਮਣੀ ਅਕਾਲੀ ਦਲ ਦੀਆਂ ਜਥੇਬੰਦਕ ਚੋਣਾਂ ਵਾਸਤੇ ਜੋ 2 ਸਾਲ ਬਾਅਦ ਚੋਣ ਹੁੰਦੀ ਆ, ਉਹ ਸੰਵਿਧਾਨਕ ਤਰੀਕੇ ਨਾਲ ਜਿਹੜੀ ਅੱਜ ਤੋਂ ਭਰਤੀ ਮੁਹਿੰਮ ਜਿਹੜੀ ਆ 20 ਜਨਵਰੀ ਤੋਂ ਸ਼ੁਰੂ ਹੋ ਚੁੱਕੀ ਆ। ਉਹਦੇ ਸਬੰਧ ਦੇ ਵਿੱਚ ਜਿਹੜਾ ਵਾ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਘਰੋਂ ਘਰ ਅਸੀਂ ਗਏ ਆ, ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਹੈ ਤੇ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨਾਲ ਫੇਰ ਨਵੇਂ ਸਿਰੇ ਤੋਂ ਜੁੜਨਾ ਚਾਹੁੰਦੇ ਆ, ਕਿਉਂਕਿ ਪਿਛਲੇ 7-8 ਸਾਲ ਤੋਂ ਜੋ ਪੰਜਾਬ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਹੈ, ਪਹਿਲਾਂ 5 ਸਾਲ ਸਾਡੇ ਕਾਂਗਰਸ ਪਾਰਟੀ ਨੇ ਗਵਾ ਤੇ, ਘਰ ਘਰ ਨੌਕਰੀ, ਕਰਜ਼ਾ ਮੁਕਤੀ, ਨਸ਼ਾ ਮੁਕਤ ਪੰਜਾਬ ਵਰਗੇ ਨਾਅਰੇ ਲਾ ਕੇ, ਪਰ ਉਹਨਾਂ ਦੇ ਰਾਜ ਵਿੱਚ ਜਿਹੜਾ ਨਸ਼ਾ ਵਧਿਆ, ਬੇਰੁਜ਼ਗਾਰੀ ਵਧੀ, ਲੋਕ ਧੜਾ ਧੜ ਵਿਚਾਰੇ ਬਾਹਰ ਨੂੰ ਭੱਜ ਰਹੇ ਆ, ਲੋਕ ਕਿਸਾਨ ਗਰੀਬ ਜਿਹੜੇ ਲੋਕ ਆ, ਆਪਣੀਆਂ ਜਾਇਦਾਦਾਂ ਵੇਚ ਕੇ ਵੀ ਆਪਣੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਭੇਜ ਰਹੇ ਆ। ਉਸ ਤੋਂ ਬਾਅਦ ਜਿਹੜਾ ਵਾ 2022 ਦੇ ਵਿੱਚ ਜਿਹੜੀ ਆਪ ਸਰਕਾਰ ਬਦਲਾਅ ਦੇ ਨਾਂ ਤੇ ਇੱਥੇ ਆਈ ਸੀ, ਪਰ ਇਹਨਾਂ ਨੇ ਬਦਲਾਅ ਇਹੋ ਜਿਹਾ ਬੇੜਾ ਗਰਕ ਪੰਜਾਬ ਦਾ ਕਰਕੇ ਰੱਖਤਾ ਕਿ ਕਾਨੂੰਨ ਨਾਂ ਦੀ ਕੋਈ ਦੀ ਵੀ ਗੱਲ ਹੀ ਹੈ ਨਹੀਂ ਪੰਜਾਬ ਦੇ ਵਿੱਚ। ਲੁੱਟਾਂ ਖੋਹਾਂ ਦਿਨ ਦੀਵੀਂ ਲੁੱਟਾਂ ਖੋਹਾਂ ਹੋ ਰਹੀਆਂ, ਗੈਂਗਸਟਰ ਫਿਰੌਤੀਆਂ ਮੰਗ ਰਹੇ ਆ, ਨਸ਼ਾ ਇੰਨਾ ਜ਼ਿਆਦਾ ਵੀ ਕੋਈ ਪਿੰਡ ਕੋਈ ਘਰ ਨਸ਼ੇ ਤੋਂ ਜਿਹੜਾ ਖਾਲੀ ਨਹੀਂਗਾ ਤੇ ਪ੍ਰਸ਼ਾਸਨ ਜਿਹੜਾ ਬਿਲਕੁਲ ਸੁੱਤਾ ਪਿਆ, ਕੋਈ ਕਿਤੇ ਕੋਈ ਸੁਣਵਾਈ ਨਹੀਂਗੀ। ਸੋ ਇੱਕੋ ਇੱਕ ਆਸ ਹੈ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਜੋ ਇਹਦੀ ਭਰਤੀ ਮੁਹਿੰਮ ਆ, ਉਹ ਬਹੁਤ ਵੱਡੇ ਤਰੀਕੇ ਨਾਲ ਅਸੀਂ ਜਿਹੜੇ ਆ ਪਿੰਡਾਂ ਦੇ ਵਿੱਚ ਲੈ ਕੇ ਚੱਲਾਂਗੇ। ਔਰ ਜੋ ਕੰਗ ਸਰਕਲ ਆ, 12-15 ਕੁ ਪਿੰਡ ਇਹਦੇ ਵਿੱਚ ਆ, ਅਸੀਂ 2000 ਦਾ ਟੀਚਾ ਜਿਹੜਾ ਮਿਥਿਆ ਵਾ ਸਾਡੇ ਸਰਕਲ ਦੇ ਵਿੱਚ, ਉਹਦੇ ਆਧਾਰ ਤੇ ਅਸੀਂ ਵੱਧ ਤੋਂ ਵੱਧ ਜਿਹੜੀ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੱਥ ਮਜ਼ਬੂਤ ਕਰਾਂਗੇ ਤੇ ਲੋਕਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਕੇ 2027 ਦੇ ਵਿੱਚ ਜਿਹੜੀ ਆ ਨਵੀਂ ਸਰਕਾਰ ਬਣਨੀ ਆ, ਸ਼੍ਰੋਮਣੀ ਅਕਾਲੀ ਦਲ ਨਿਰੋਲ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬਿਕਰਮ ਸਿੰਘ ਮਜੀਠੀਆ, ਇੱਕਬਾਲ ਸਿੰਘ ਜੀ ਸੰਧੂ ਸਾਹਿਬ ਜਾਂ ਹੋਰ ਜਿਹੜੀ ਲੀਡਰਸ਼ਿਪ ਆ, ਸਾਰਿਆਂ ਦੇ ਸਹਿਯੋਗ ਨਾਲ ਕਰਕੇ ਪੂਰੀ ਜੋਸ਼ੋ ਖਰੋਸ਼ ਨਾਲ ਜਿਹੜੀ ਆ ਭਰਤੀ ਮੁਹਿੰਮ ਨੂੰ ਚਾਲੂ ਕਰਾਂਗੇ।